ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਉਣ ਜਾ ਰਹੇ ਹਾਂ ਜੀ। ਚਾਰੇ ਵਹਿੜਾਂ ਦੀ ਡਿਟੇਲ ਆਪਾਂ ਵੀਰ ਹੋਣਾ ਦੇ ਪਾਸੋਂ ਲਵਾਂਗੇ, ਤੁਹਾਡੇ ਨਾਲ ਜਾਣਕਾਰੀ ਲੈ ਕੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਜਰਸੀ ਵਹਿੜਾ ਦੋਸਤੋ ਤਿੰਨ, ਦੋ ਸ਼ਾਹੀਵਾਲ, ਇੱਕ ਦੋਸਤੋ HF ਦੇ ਵਿੱਚ ਬਰੀਡ ਦੇ ਵਿੱਚ ਵੀਰ ਹੋਣਾ ਦੇ ਕੋਲ ਵਹਿੜ ਹੈਗੀ ਆ। ਸੋ ਬਾਕੀ ਬਰੀਡ ਵਾਈਜ਼ ਆਪਾਂ ਵੀਰ ਹੋਣਾ ਦੇ ਕੋਲ ਵੀ ਜਾਣ ਲਵਾਂਗੇ ਵੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਇਹ ਜਿਹੜੀ ਵਹਿੜ ਪੈਂਦੀ ਆ। ਸੋ ਚੱਲਦੇ ਹਾਂ ਜੀ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਨਾਮ, ਪਤਾ, ਥਾਂ ਟਿਕਾਣਾ ਸਾਰਾ ਵੀਰ ਹੋਣਾ ਦੇ ਕੋਲ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ। ਸੋ ਵੀਰ ਜੀ, ਇੱਕ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਦਲੇਰ ਸਿੰਘ ਬਦਰਪੁਰੀਆ,
ਠੀਕ ਆ ਜੀ। ਸੋ ਵੀਰ ਜੀ, ਪਿੰਡ ਆਪਣਾ ਕਿਹੜਾ ਪੈ ਗਿਆ ਜੀ?
ਪਿੰਡ ਆਪਣਾ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਵੀਰ ਜੀ, ਇਹਦੇ ਨਾਲ ਲੱਗਦੇ ਪਿੰਡ ਹੋਰ ਵੀ ਜਿਹੜੇ ਹੈਗੇ ਉਹ ਵੀ ਆਪਾਂ ਨੂੰ ਦੱਸ ਦਿਓ ਜੀ।
ਆਪਣਾ ਪਿੰਡ ਨਾਲ ਅਲਗੋਂ ਕੋਠੀ ਪਿੰਡ ਹੈ ਜੀ। ਅਲਗੋਂ ਕੋਠੀ ਤੋਂ 3 ਕਿਲੋਮੀਟਰ ਹੈ ਨਾਲ ਦਾ ਪਿੰਡ ਬਹਿੜਵਾਲ।
ਠੀਕ ਹੈ ਜੀ, ਠੀਕ ਹੈ। ਸੋ ਵੀਰ ਜੀ, ਆਪਣਾ ਜ਼ਿਆਦਾ ਵਪਾਰ ਦਾ ਕੰਮ ਹੀ ਹੈ?
ਵਪਾਰ ਦਾ ਇਹ ਆਪਣਾ ਜ਼ਿਆਦਾ ਕੰਮ, JCB ਵੀ ਆਪਣੇ ਕੋਲ ਆ।
ਠੀਕ ਹੈ ਜੀ। ਬਾਕੀ ਜ਼ਿਆਦਾ ਆਪਾਂ ਵਹਿੜਾਂ ਤੇ ਜਾਂ ਮੱਝਾਂ ਤੇ ਵੀ?
ਵਹਿੜਾਂ ਤੇ ਮੱਝਾਂ ਭੈਂਸਾਂ ਵੀ ਲੈਂਦੇ ਆ।
ਠੀਕ ਹੈ ਜੀ,
ਵਹਿੜਾਂ ਆਪਾਂ ਪਹਿਲੇ ਜਾਂ ਦੂਜੇ ਸੂਏ ਲੈਂਦੇ ਆ।
ਠੀਕ ਹੈ ਜੀ। ਬਾਕੀ ਮਤਲਬ ਕਿ ਬਿਲਕੁਲ ਤਸੱਲੀ ਬਖਸ਼ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ।
ਚੀਜ਼ ਬਹੁਤ ਚੰਗੀ ਲੈਣੀ ਆ, ਠੰਡੀ ਸਾਫ਼ ਚੀਜ਼ ਲੈਣੀ ਹੈ ਕਿ ਜਿਹੜਾ ਗਾਹਕ ਨੂੰ ਕੋਈ ਪਰੇਸ਼ਾਨੀ ਨਾ ਆਵੇ, ਗਾਹਕ ਸਾਡਾ ਬੱਝਾ ਰਵੇ। ਕਿ ਜੋ ਮਾੜਾ ਮਾਲ ਲੈ ਕੇ ਕਿਸੇ ਨੂੰ ਦਈਏ, ਧੋਖਾ ਕਰੀਏ, ਉਹ 'ਚ ਦੂਜੀ ਵਾਰ ਨਹੀਂ ਆਉਂਦਾ ਕੋਈ।
ਠੀਕ ਹੈ ਜੀ, ਸਹੀ ਹੈ ਜੀ, ਸਹੀ ਹੈ।
ਇਹ ਪਹਿਲੇ ਦੂਜੇ ਸੂਏ ਵਹਿੜਾਂ ਲੈਣੀਆਂ ਆਪਾਂ, ਵੀ ਤੀਜੇ ਚੌਥੇ ਸੂਏ ਵਾਲੀ ਨਹੀਂ ਲੈਣੀ ਤੇ ਇੱਕ ਠੀਕ ਲੈਣੀ ਵਹਿੜ, ਠੰਡੀ ਠੁੰਡੀ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਵੀਰ ਜੀ, ਬਾਕੀ ਪਹਿਲੀ ਵਾਰੀ ਆਪਾਂ ਤੁਹਾਡੀ ਵੀਡੀਓ ਅੱਜ ਬਣਾ ਰਹੇ ਹਾਂ ਜੀ।
ਜੀ ਜੀ।
ਸੋ ਜੇ ਆਪਾਂ ਵੀਰ ਜੀ ਪਹਿਲੇ ਨੰਬਰ 'ਤੇ ਆਪਣੇ ਕੋਲ ਵਹਿੜ ਖੜੀ ਹੈ ਜਰਸੀ ਦੀ।
ਇਹ ਜਰਸੀ ਆ ਜੀ ਆਪਣੇ ਕੋਲ, ਪਹਿਲੇ ਸੂਏ ਸੂਣਾ ਹੈ।
ਠੀਕ ਹੈ ਜੀ,
ਇਹ ਏੜ ਗੇੜ 14-15 ਲੀਟਰ ਦੇ ਏੜ ਗੇੜ ਦੁੱਧ ਕੱਢੂਗੀ ਪਹਿਲੇ ਸੂਏ।
ਠੀਕ ਹੈ ਜੀ,
ਇਹ ਚੰਗੀ ਠੰਡੀ ਠੁੰਡੀ ਸਾਫ਼ ਹੈ ਵਹਿੜ, ਬਹੁਤ ਥਣ ਲੇਵਾ ਸੁਥਰਾ।
ਠੀਕ ਹੈ ਜੀ,
ਅਜੇ ਸੂਣ ਦੇ ਵਿੱਚ 5-6 ਦਿਨ ਲੈਂਦੀ ਬਾਈ ਜੀ।
ਠੀਕ ਹੈ ਜੀ,
ਇਹ ਅਜੇ 5-6 ਦਿਨ ਨਹੀਂ ਸੂੰਦੀ ਕਿ ਠੰਡੀ ਹੈ ਜੀ।
ਠੀਕ ਹੈ ਜੀ,
ਇਹ ਜਰਸੀ ਪਿਓਰ ਨਸਲ ਆ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਬਿਲਕੁਲ ਤੁਸੀਂ ਵੇਖ ਸਕਦੇ ਛੋਟਾ ਕੰਨ, ਛੋਟੀ ਜਿਹੀ ਬੂਥੀ ਜਰਸੀ ਵੈੜ ਦੇ ਵਿੱਚ ਹੈਗੀ। ਹਾਈਟ ਕੱਦ ਜਿਹੜਾ ਬਿਲਕੁਲ ਤੁਹਾਨੂੰ ਦੱਸ ਦਿੰਦੇ ਵੀ ਮੀਡੀਅਮ ਹਾਈਟ ਕੱਦ ਹੈਗਾ, ਵੀ ਬਾਹਲਾ ਛੋਟਾ ਜਿਵੇਂ ਹਿਮਾਚਲ ਦੀ ਜਰਸੀ ਦਾ ਉਦਾਂ ਦਾ ਕੱਦ ਨਹੀਂ ਹੈਗਾ। ਮਤਲਬ ਕਿ ਪੰਜਾਬ ਦੀ ਜਰਸੀ ਤੋਂ ਅਤੇ ਹਿਮਾਚਲ ਦੀ ਜਰਸੀ ਤੋਂ ਥੋੜ੍ਹਾ ਜਿਹਾ ਦਰਮਿਆਨੇ ਕੱਦ, ਮੀਡੀਅਮ ਸਾਈਜ਼ ਦਾ ਕੱਦ ਹੈਗਾ, ਨਾ ਬਾਹਲਾ ਉੱਚਾ ਅਤੇ ਨਾ ਬਾਹਲਾ ਛੋਟਾ। ਸੋ ਵੀਰ ਹੁਣਾਂ ਨੇ 15-14 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਹਦੀ ਕਹੀ ਆ, ਹਜੇ ਵੈੜ ਨੇ ਦਿਨ ਲੈ ਜਾਣੇ। ਵੀਰ ਜੀ, ਕਿੰਨੇ ਕੁ ਦਿਨ ਲੈ ਜੂ ਦੱਸਿਆ ਜੀ?
5-4 ਦਿਨ ਵੀਰ ਜੀ ਜੇ ਲੈ ਜਾਓ, 5-4 ਦਿਨ ਲੈ ਜਾ ਸਕਦੀ ਹੈ।
ਠੀਕ ਹੈ ਜੀ, ਠੀਕ ਹੈ। ਅਤੇ ਵੀਰ ਜੀ, ਕੀ ਡਿਮਾਂਡ ਕੀ ਕਰਦੇ ਪਏ ਆ?
ਡਿਮਾਂਡ ਇਹਦੀ 37,000 ਰੁਪਈਆ ਕਰਦੇ ਆ ਜੀ ਮੁੱਲ।
ਠੀਕ ਹੈ ਜੀ, ਠੀਕ ਹੈ, ਮਾਨਤਾਨ ਵਿੱਚ ਹੋ ਜਾਏਗਾ।
ਹਾਂਜੀ, ਮਾਣ ਤਾਣ ਬਾਕੀ ਕਰਾਂਗੇ ਜੋ ਵੀ ਮੌਕੇ ਤੇ ਹੋਊ, ਗਾਹਕ ਨੂੰ ਪਸੰਦ ਹੋਊਗੀ ਤੇ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਵੀਰ ਹੋਣਾ ਨੇ 37,000 ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਨਤਾਨ ਵੀਰ ਹੋਣੀ ਫੁੱਲ ਕੀਤਾ ਜਾਊਗਾ ਵੀਰ ਹੋਣਾ ਦੇ ਕੋਲੋਂ। ਤੇ ਵੀਰ ਜੀ, ਇਹਨੂੰ ਖੋਲ ਕੇ ਕਰੀ ਨਾ ਤੋਰ ਲਈਏ ਜੀ ਇੱਧਰ ਬਾਹਰ।
ਠੀਕ ਆ ਬਾਈ।
ਬਾਕੀ ਕਿਸਾਨ ਵੀਰੋ, ਬਿਲਕੁਲ ਵਾਜਬ ਜਿਹਾ ਰੇਟ ਆ, ਮਿਲਕ ਵੀ ਵਧੀਆ। ਅੱਗੇ ਗਾਂ ਗਰਮੀ ਦਾ ਜਿਵੇਂ ਹੁਣ ਅੱਜ ਕੱਲ੍ਹ ਸੀਜ਼ਨ ਚੱਲ ਰਿਹਾ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਗਰਮੀ ਮਨਾਉਣ ਵਾਲਾ ਇਹ ਜਾਨਵਰ ਨਹੀਂ ਹੈਗਾ ਗਾ। ਬਿਲਕੁਲ ਠੰਡੀ ਹਰ ਪਾਸਿਓਂ ਤੋਂ ਦੋਸਤੋ ਵਧੀਆ ਰਹੇਗੀ। ਨਾਲੇ ਦੁੱਧ ਦੀ ਵੀ ਆਪਾਂ ਵੇਖੀਏ ਤੇ ਬਹੁਤ ਵਧੀਆ ਚੰਗੀ ਫੈਟ ਚੰਗੀ।
ਜਰਸੀ ਦੀ ਫੈਟ ਚੰਗੀ, ਦੁੱਧ ਚੰਗਾ।
ਹਾਂਜੀ ਹਾਂਜੀ। ਬਾਕੀ ਥਣ ਲੇਵਾ ਦੋਸਤੋ ਬਹੁਤ ਸਾਫ਼ ਹੈਗਾ। ਬਾਕੀ ਚਾਰ ਥਣ ਨੇ ਦੋਸਤੋ ਆ, ਮਗਰ ਤੁਸੀਂ ਵੇਖ ਸਕਦੇ ਹੋ ਤੁੰਬਾਂ ਹੈਗੀਆਂ ਨੇ ਥੋੜ੍ਹੀਆਂ ਛੋਟੀਆਂ, ਬਾਕੀ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਗਾ। ਚਾਰੇ ਥਣਾਂ ਦੀ ਵਿੱਥ ਸੋਹਣੀ ਹੈਗੀ ਆ, ਢਿੱਲ ਹੈਗੀ ਕਾਫੀ ਜ਼ਿਆਦੀ ਢਿੱਲ ਹੈਗੀ ਆ।
ਅਜੇ ਢਿੱਲ ਹੈ। ਹਾਂ, ਇਹ ਪਾਉਂਦੇ।
ਦਿਨ ਹਜੇ ਲੈ ਜਾਣੇ ਦੋਸਤੋ, ਪੂਰਾ ਕਸਮੇ ਲੇਵੇ ਦੀ ਦੋਸਤੋ ਇਹ ਵੈੜ ਹੋਵੇਗੀ, ਵਧੀਆ ਚੰਗੀਆਂ ਢਿੱਲਾਂ ਢੁੱਲਾਂ ਕੱਢ ਜੇਗੀ। ਸੋ ਵੀਰ ਜੀ, ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ ਖੜੀ ਆ, ਇਹ ਵੀ ਚਾਨਣਾ ਪਾਈ ਆ ਵੀ ਕਿਸ ਬਰੀਡ ਦੇ ਵਿੱਚ ਨਸਲ 'ਚ ਹੈਗੀ ਹੈ।
ਇਹ ਬਾਈ ਜੀ ਆਪਣੇ ਕੋਲ ਜਰਸੀ ਸ਼ਾਹੀਵਾਲ ਨਸਲ ਆ ਜਾਂਦੀ ਦੇਸੀ, ਜਿਹਨੂੰ ਸ਼ਾਹੀਵਾਲ ਮੰਨਦੇ ਆਮ, ਕਿ ਜਿਵੇਂ ਖੱਤਰੀ ਸਿੰਘ ਰਾਜਪੂਤ ਪਹਿਲੋਂ ਪੂਜਦੇ ਹੁੰਦੇ ਸੀ ਇਹਨਾਂ ਗਾਵਾਂ ਨੂੰ, ਉਹ ਨਸਲ 'ਚ ਆ ਜਾਂਦੀ ਸ਼ਾਹੀਵਾਲ 'ਚ।
ਠੀਕ ਹੈ ਜੀ, ਠੀਕ ਹੈ ਜੀ, ਜੀ ਜੀ,
ਠੰਡੀ ਠੁੰਡੀ ਬਹੁਤ ਜ਼ਿਆਦੀ ਇਹ ਵੀ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਇਹ ਦੂਜਾ ਸੂਆ ਐ ਬਾਈ ਜੀ ਸੂਗੀ, ਤੇ ਠੰਡੀ ਜਿੱਦਾਂ ਮਰਜ਼ੀ ਥੱਲੇ ਥੱਲੇ ਉਹਦੇ ਹੱਥ ਫੇਰੀ ਜਾਓ ਤੇ ਥਣ ਬਹੁਤ ਵਧੀਆ ਲੱਗਾ, ਮੋਟਾ ਮੁੱਠੀ ਥਣ ਲੱਗਾ ਵੀ ਠੰਡੀ ਆ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਆ।
ਪਹਿਲਾ ਸੂਆ ਤੇ ਦੂਜਾ ਸੂਗੀ। ਹਾਂਜੀ,
ਬਾਕੀ ਸਾਹੀਵਾਲ ਦੇ ਵਿੱਚ ਦੋਸਤੋ ਹੈਗੀ ਆ, ਵਾਈਟ ਰੰਗ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਖੂਬਸੂਰਤ ਸੋਹਣੀ ਵੇਖਣ ਵਿੱਚ ਵੀ ਲੱਗਦੀ ਆ। ਬਾਕੀ ਵੀਰ ਜੀ, ਮਿਲਕ ਦੀ ਗੱਲ ਕਰ ਲਈਏ, ਕਿੰਨਾ ਕੁ ਮਿਲਕ ਕਰ ਦੇਗੀ ਜੀ?
ਮਿਲਕ 14-15 ਲੀਟਰ ਦੇ ਏੜ ਗੇੜ ਕੱਢੂਗੀ।
ਠੀਕ ਹੈ ਜੀ। ਦਿਨ ਕਿੰਨੇ ਕੁ ਦੱਸਿਆ ਲੈ ਜਾਏਗੀ ਜੀ?
ਇਹਨੇ ਹਫਤਾ ਲੈ ਜੂਗੀ, ਇਹਦੇ ਨੂੰ ਜ਼ਿਆਦਾ ਜਰਸੀ ਨੂੰ ਲਊਗੀ।
ਠੀਕ ਹੈ, ਇੱਕ ਠੀਕ ਹੈ ਜੀ, ਹਫਤਾ ਤਕਰੀਬਨ ਦੋਸਤੋ ਸਮਾਂ ਹਜੇ ਇਸ ਨੇ ਲੈ ਜਾਣਾ। ਬਾਕੀ ਥਣ ਲੇਵਾ ਇਸ ਵੈੜ ਦਾ ਵੀ ਸਾਫ਼ ਹੈਗਾ, ਬਹੁਤ ਵਧੀਆ, ਬੇਲ ਬੂਲ ਦੀ ਵੀ ਕਾਫੀ ਆ ਵਧੀਆ ਹੈਗੀ ਆ, ਪਿੱਠ ਪੂੜਾ ਵੀ ਜ਼ਿਆਦਾ ਸੋਹਣਾ ਹੈਗਾ, ਵਧੀਆ ਚੰਗੀ ਵੈੜ ਹੈਗੀ ਵੀਰ ਹੁਣਾਂ ਦੇ ਕੋਲ।
ਥਣ ਥੁਣ ਬਹੁਤ ਲੱਗਾ, ਸ਼ਾਨਦਾਰ ਮੁੱਠੀ ਥਣ ਮੋਟਾ ਹੈ।
ਹਾਂਜੀ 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 ਹਾਂਜੀ,
ਪਹਿਲਾ ਸੂਆ ਹੀ ਹੋਊਗਾ ਇਹਦਾ ਵੀ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਵੀਰ ਹੁਣਾਂ ਦਾ ਵਪਾਰ ਦਾ ਕੰਮ ਆ, ਵੀਰ ਹੁਣੀ ਅੱਗੋਂ ਲੈ ਕੇ ਆਏ ਨੇ ਪਸ਼ੂ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਪਹਿਲਾ ਸੂਆ ਵੀ ਮੰਨ ਕੇ ਚੱਲ ਸਕਦੇ ਹੋ ਜਾਂ ਦੂਜਾ ਵੀਰ ਹੁਣਾਂ ਨੇ ਕਹਿ ਦਿੱਤਾ ਵੀ ਦੂਜਾ ਵੀ ਹੋ ਸਕਦੀ, ਨਹੀਂ ਤੇ ਪਹਿਲਾ ਵੀਰ ਹੁਣਾਂ ਨੇ ਕਿਹਾ ਵੀ ਇਹ ਸੂਆ ਹੈਗੀ। ਤੇ ਵੀਰ ਜੀ, ਕੀ ਡਿਮਾਂਡ ਇਹਦੀ ਕਰਦੇ ਆ?
ਇਹਦੀ 35,000 ਕਰਦੇ ਆ ਡਿਮਾਂਡ।
ਠੀਕ ਹੈ ਜੀ, 35,000 ਦੋਸਤੋ ਇਸ ਵੈੜ ਦੀ ਸਾਹੀਵਾਲ ਦੇ ਵਿੱਚ ਜਿਹੜੀ ਤੁਹਾਨੂੰ ਆਪਾਂ ਦੂਜੇ ਨੰਬਰ ਤੇ ਵਿਖਾਈ ਹੈ, 35,000 ਡਿਮਾਂਡ ਹੈਗੀ ਆ।
ਹਾਂ,
ਸੋ ਬਾਕੀ ਤੁਸੀਂ ਇੱਕ ਵਾਰੀ ਫੇਰ ਵੇਖ ਸਕਦੇ ਹੋ, ਢਿੱਲਾਂ ਢੁੱਲਾਂ ਕਾਫੀ ਨੇ।
ਹਾਂ, ਢਿੱਲ ਢੁੱਲ ਬਹੁਤ ਜ਼ਿਆਦੀ ਹੈ ਜੇ, ਹਫਤਾ ਨਹੀਂ ਸੂੰਦੀ, ਜੇ ਬੂੰਦ ਹੀ ਆਉਂਦੀ ਮਾੜੀ ਮਾੜੀ, ਹਫਤਾ ਨਹੀਂ ਸੂੰਦੀ ਬੈਠ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ। ਸੋ ਵੀਰ ਜੀ, ਦੂਜੇ ਤੀਜੇ ਨੰਬਰ ਤੇ ਆਪਣੇ ਕੋਲ ਵੈੜ ਆ ਗਈ ਹੈ, ਇਹ ਵੀ ਇਸੇ ਬਰੀਡ 'ਚ ਹੀ ਆ ਗਈ ਹੈ ਜੀ?
ਹਾਂ, ਇਹ ਸ਼ਾਹੀਵਾਲ ਨਸਲ ਹੈ ਜੀ, ਪੰਜਾਬ ਲਾਲ ਡੱਬੀ ਸ਼ਾਹੀਵਾਲ ਨਸਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ ਵੀ ਦੁੱਧ 14-15 ਦੇ ਏੜ ਗੇੜ ਕਰ ਸਕਦੀ ਹੈ।
ਤੇ ਠੀਕ ਹੈ ਜੀ। ਵੀਰ, ਸਮਾਂ ਕਿੰਨਾ ਕੁ ਲੈ ਜਾਏਗੀ ਜੀ?
ਸਮਾਂ ਲੈ ਜੂਗੇ, ਹਫਤਾ ਲੈ ਜੂਗੇ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਵੀਰ ਜੀ, ਕੋਈ ਤਕਰੀਬਨ ਪਤਾ ਹੋਵੇਗਾ ਪਹਿਲੇ ਕੋਈ ਸੂਏ ਦਾ ਵਿੱਚ ਅੱਗੇ ਕੋਈ ਦੁੱਧ, ਪਹਿਲੇ ਸੂਏ ਦਾ ਕੋਈ ਦੁੱਧ ਪਤਾ ਹੋਵੇ ਕਿੰਨਾ ਕੁ?
ਨਹੀਂ ਦੂਜੇ ਸੂਏ ਇਹ 14 ਕਿਲੋ ਨਾ ਚੋਇਆ ਜਿੱਥੋਂ ਲਈ ਆਪਾਂ ਜੀ, ਯਾਰ ਕਿ ਦੂਜੇ ਸੂਆ ਪਲੱਸ 15 ਹੋ ਸਕਦਾ, 16 ਵੀ ਹੋ ਸਕਦਾ।
ਠੀਕ ਹੈ ਜੀ। ਐਤਕੀ ਵੀ ਤਕਰੀਬਨ 15 ਪਲੱਸ ਦੀ ਉਮੀਦ ਹੀ ਆ। ਠੀਕ ਹੈ ਜੀ। ਸੋ ਵੀਰ ਜੀ, ਕੀ ਮੁੱਲ ਕੀ ਕਰ ਦਿੰਦਾ?
ਇਹਦਾ ਵੀ ਮੁੱਲ 35,000 ਹੀ ਮੰਗਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਸੋ ਕਿਸਾਨ ਵੀਰੋ, ਇਹ ਵੀ 35,000 ਦੇ ਵਿੱਚ ਹੈਗੀ ਆ। ਬਿਲਕੁਲ ਠੰਡੀਆਂ ਵਹਿੜਾਂ ਨੇ ਦੋਸਤੋ, ਬਿਲਕੁਲ ਠੰਡੀਆਂ ਸੀਲ, ਚੰਗੀਆਂ ਸੀਲ ਸਲੱਗ ਹੈਗੀਆਂ ਨੇ। ਬਾਕੀ ਤੁਸੀਂ ਵੇਖ ਸਕਦੇ ਹੋ ਹਵਾਨਾ ਇਸ ਵੈੜ ਦਾ ਵੀ ਬਿਲਕੁਲ ਚੰਗੀ ਸੋਹਣੀ ਵਿੱਥੀ ਇਸ ਵੈੜ ਦੇ ਥਣਾਂ ਦੀ ਹੈਗੀ, ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਢਿੱਲਾਂ ਤਿੰਨੇ ਵੈੜਾਂ ਦੀਆਂ, ਦੋ ਵੈੜਾਂ ਦੀਆਂ ਸਾਹੀਵਾਲ ਦੇ ਵਿੱਚ ਵਿਖਾਈਆਂ ਢਿੱਲਾਂ ਹੈਗੀਆਂ ਨੇ। ਸਮਾਂ ਤਕਰੀਬਨ ਇੱਕ ਇੱਕ ਹਫਤਾ ਵੀਰ ਉਹਨਾਂ ਨੇ ਦੱਸਿਆ ਵੀ ਲੈ ਹੀ ਜਾਣਾ ਜੀ। ਠੀਕ ਹੈ, ਕੱਢ ਦਈਏ ਜੀ ਇਹਦੇ ਬਾਹਰ। ਠੀਕ ਹੈ ਜੀ, ਲੈ ਆਈਏ ਜੀ।
ਹਾਂ, ਉਹ ਲਹੂ ਪਿੱਤ ਚ ਰਾਜੀ ਵੈੜ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਇਹ ਵੈੜ ਆਪਣੇ ਕੋਲ ਇੱਕ ਚੌਥੇ ਨੰਬਰ ਤੇ ਹੁਣ ਖੜੀ ਹੈ, HF ਦੇ ਵਿੱਚ ਆ ਗਈ ਹੈ ਜੀ।
ਇਹ ਜੀ HF ਆਉਂਦੀ ਹੈ, ਥੋੜਾ ਜਿਹਾ ਕ੍ਰੋਸ ਹੈ ਵੀ, ਪਿਓਰ ਨਹੀਂ ਹੈ, ਇਹ ਕ੍ਰੋਸ ਹੈ।
ਆ ਕ੍ਰੋਸ ਹੈ ਇਹਦਾ, ਹਾਂ ਬਿਲਕੁਲ ਪਿਓਰ ਨਹੀਂ ਕਿ ਕ੍ਰੋਸ ਆ।
ਇਹਨੂੰ 8 ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹਦੇ ਥੱਲੇ 11 ਲੀਟਰ ਮਿਲਕ ਹੈ।
ਠੀਕ ਹੈ ਜੀ,
ਇਹ 11 ਤੋਂ 14 15 ਦੇ ਨੇੜੇ ਗੇੜੇ ਮਿਲਕ ਦੇ ਸਕਦੀ ਹੈ।
ਠੀਕ ਹੈ ਜੀ,
ਤੇ ਐਤਕੀ ਪਹਿਲੇ ਸੂਏ ਸੂਈ ਹੈ ਜੀ, ਗਰੰਟੀ ਨਾ।
ਠੀਕ ਹੈ ਜੀ,
ਇੱਥੋਂ ਲਈ ਨੇੜਿਓਂ ਲਾਗੋਂ ਪਿੰਡ ਤੋਂ।
ਠੀਕ ਆ, ਠੀਕ ਹੈ,
ਤੇ ਠੰਡੀ ਠੁੰਡੀ ਬਹੁਤ ਜ਼ਿਆਦੀ ਹੈ, ਚੋਣ ਹੀ ਬਹੁਤ ਵਧੀਆ ਚਵਾ ਹੈ।
ਠੀਕ ਹੈ ਜੀ,
ਤੇ ਜਿਸ ਤਰ੍ਹਾਂ ਮਰਜ਼ੀ ਹੱਥ ਲਾ ਫੇਰ ਲਓ, ਢਿੱਲ ਢੁੱਲ ਸ਼ਾਮਾਂ ਨੂੰ ਬਹੁਤ ਬਣ ਜਾਂਦੀ ਹੈ।
ਠੀਕ ਹੈ, ਬਿਲਕੁਲ ਜੀ, ਬਿਲਕੁਲ। ਸੋ ਹਾਂਜੀ ਹਾਂਜੀ, ਵਧੀਆ ਵੈੜ ਆ ਦੋਸਤੋ।
ਅਜੇ ਸਮਾਂ ਹੀ ਦੱਸਦਾ।
ਮਗਰ ਵੀ ਜੀ ਬੱਚਾ ਇਹਦਾ ਜਿਹੜਾ ਬੱਚਾ ਆ ਗਿਆ ਨਾ, ਆਹ ਬੱਚਾ ਕਿਸਾਨ ਵੀਰੋ ਮਗਰ ਇਹਦੇ, ਹਾਂ ਤਾਜੀ ਸੂਈ ਆ, ਮਗਰ ਬੱਚਾ ਵੇਖ ਸਕਦੇ ਹੋ ਤੁਸੀਂ।
ਮਗਰ ਆ ਬੱਚਾ ਬੱਚਾ ਹੈ ਜੀ। 8 ਦਿਨ ਹੋ ਗਏ ਸੂਈ ਨੂੰ, ਪਹਿਲੇ ਸੂਏ ਸੂਈ।
ਹਾਂਜੀ ਹਾਂਜੀ, ਚਲੋ ਜੀ, ਹਾਂਜੀ ਹਾਂਜੀ। ਬਾਕੀ ਦੋਸਤੋ ਤਕਰੀਬਨ 11:30 12 ਦਾ ਸਮਾਂ ਹੋ ਗਿਆ ਆ, ਵੀਡੀਓ ਆਪਾਂ ਬਣਾ ਰਹੇ ਹਾਂ। ਤੇ ਵੀਰ ਜੀ ਸੁਬਾਹ 6 ਵਜੇ ਦੀ ਚਵਾਈ ਹੋਈ ਹੋਊਗੀ।
ਨਹੀਂ ਜੀ, 6:30 ਹੋਈ।
ਠੀਕ ਹੈ ਜੀ।
ਹਾਂ, 6:30 ਵਜੇ।
ਬਾਕੀ ਵਧੀਆ ਚੰਗਾ ਥਣ ਲੇਵਾ ਸੋਹਣਾ ਲੱਗਾ ਵੈੜ ਦੇ। HF cross ਵਿੱਚ ਦੋਸਤੋ ਇਹ ਤੁਹਾਨੂੰ ਵੈੜ ਮਿਲ ਜਾਵੇਗੀ।
ਜੀ ਜੀ,
ਬਾਕੀ ਵਧੀਆ ਵੈੜਾਂ ਨੇ ਦੋਸਤੋ, ਵੈੜਾਂ ਵੀਰ ਹੋਣਾਂ ਦੇ ਕੋਲ ਅੱਗੇ ਤੋਂ ਵੀ ਆਉਂਦੀਆਂ ਰਹਿਣਗੀਆਂ। ਵੀਰ ਹੋਣਾਂ ਦੇ ਕੰਟੈਕਟ ਨੰਬਰ ਜਿਹੜੇ ਆਪਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਕਿਸੇ ਟਾਈਮ ਵੀ ਤੁਸੀਂ ਜਿਹੜਾ ਸੰਪਰਕ ਵੀਰ ਹੋਣਾਂ ਦੇ ਨਾਲ ਕਰ ਸਕਦੇ ਹੋ। ਇਹਨਾਂ ਵੈੜਾਂ ਤੋਂ ਇਲਾਵਾ 2-4 ਦਿਨਾਂ ਦੇ ਵਿੱਚ ਦੋਸਤੋ ਹੋਰ ਵੀ ਵੈੜਾਂ ਤੁਹਾਨੂੰ ਵੇਖਣ 'ਚ ਕਾਫੀ ਵਧੀਆ ਚੰਗੀਆਂ ਮਿਲਣਗੀਆਂ।
ਚੰਗੀਆਂ ਵੀ HF ਵੀ ਲਈਦੀਆਂ, ਸਾਰਾ ਮਾਲ ਲਈਦਾ।
ਹਾਂਜੀ ਹਾਂਜੀ, ਠੀਕ ਆ। ਸੋ ਵੀਰ ਜੀ ਕੀ ਇੱਕ ਆਪਣੇ ਕੰਟੈਕਟ ਨੰਬਰ ਆਪਣੇ ਬੋਲ ਕੇ ਵੀਰਾਂ ਨੂੰ ਜ਼ਰੂਰ ਦੱਸ ਦਈਏ ਜੀ।
ਆਪਣਾ ਨੰਬਰ ਹੈਗਾ ਹੈ 99150 95018।
ਹਾਂਜੀ, ਠੀਕ ਹੈ ਜੀ। ਇਸ ਤੋਂ ਇਲਾਵਾ
ਦਲੇਰ ਸਿੰਘ ਬੱਦਰਪੁਰੀਆ ਨਾਮ ਮੇਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਅਲਗੋਂ ਕਲਾਂ ਜੀ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ,
ਬਹਿੜਵਾਲ ਦੇ ਨਾਲ ਬਹਿੜਵਾਲ ਵੀ ਪੈ ਜਾਂਦਾ ਹੈ ਤੇ ਅਲਗੋਂ ਪੈ ਜਾਂਦਾ ਹੈ, ਆਪਣੀ ਨਾਲ ਹੀ ਬਹਿ ਕੇ ਦੋ ਪਿੰਡਾਂ ਦੇ ਵਿੱਚ, ਤੇ ਜਿਹੜਾ ਮਰਜ਼ੀ ਪਿੰਡ ਤੋਂ ਪੁੱਛ ਸਕਦੇ ਹਾਂ ਆਪਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ,
ਤੇ JCB ਵਾਲੇ ਬੱਦਰਪੁਰੀਏ ਜਿਹਨੂੰ ਮਰਜ਼ੀ ਪੁੱਛ ਸਕਦੇ ਦਲੇਰ ਸਿੰਘ ਜੇ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਹੁਤ ਹਾਂਜੀ ਹਾਂਜੀ, ਫੁੱਲ ਐਡਰੈਸ ਮਿਲ ਗਿਆ ਵੀ ਕਿਸੇ ਵੀਰ ਭਰਾ ਨੇ ਆਉਣਾ ਜਦੋਂ ਤੇ ਮੌਕੇ ਤੇ ਬਿਲਕੁਲ ਐਡਰੈਸ ਵੇਖ ਕੇ ਸੁਣ ਕੇ ਪਹੁੰਚ ਸਕਦਾ।
ਵਪਾਰ ਵੀ ਚੱਲਦਾ ਹੈ, JCB ਵੀ ਆਪਣੇ ਕੋਲ ਨੇ ਦੋ ਵੀ।
ਠੀਕ ਹੈ ਜੀ।
JCB ਵਾਲੇ ਦਲੇਰ ਸਿੰਘ ਬੱਦਰਪੁਰੀ ਦਾ ਜਿਹੜਾ ਮਰਜ਼ੀ ਪੁੱਛ ਸਕਦੇ ਐਡਰੈਸ ਆਪਣਾ।
ਠੀਕ ਹੈ ਜੀ। ਉਹਦੇ ਦੇ ਵਿੱਚ JCB ਦਾ ਕੋਈ ਕੰਮ ਕਿਰਾਏ ਦਾ ਵੀ ਆਪਣਾ?
ਜੀ, JCB ਆਪਣੇ ਕੋਲ, ਆਪਾਂ ਖੁਦ ਮਾਲਕ ਹੈ ਜੀ। ਤੇ ਕਿਰਾਏਦਾਰ।
ਹਾਂਜੀ, ਕੋਈ ਮਤਲਬ ਕਿ ਗਾਂਹ ਆਪਾਂ ਕੋਈ ਮਿੱਟੀ ਮੁੱਟੀ ਚੁੱਕਦੇ ਜਾਂ ਕੁਛ ਵੀ?
ਜੀ ਜੀ ਜੀ।
ਕਿਸਾਨ ਵੀਰੋ, ਨਾਲ JCB ਵੀਰ, JCB ਦਾ ਵੀ ਕੰਮ ਹੈਗਾ ਵੀਰ ਉਹਨਾਂ ਦੇ, ਦੋ JCB ਨੇ। ਹੋਰ ਕਿਸੇ ਤਰ੍ਹਾਂ ਦਾ ਵੀ ਕੋਈ ਮਤਲਬ ਕਿ ਕੰਮ ਮਿੱਟੀ ਦੀ ਚੁਕਾਈ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ JCB ਤੋਂ ਕੰਮ ਲੈਣਾ ਹੋਵੇ, ਜ਼ਿਲ੍ਹਾ ਤਰਨਤਾਰਨ ਪੱਟੀ ਤਹਿਸੀਲ ਆ, ਜਿਹੜਾ ਸ਼ਹਿਰ ਭਿੱਖੀਵਿੰਡ ਆ, ਅਲਗੋਂ ਕੋਠੀ, ਮਾੜੀ, ਮੇਘਾ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਨੇ।
ਜੀ। ਜ਼ਿਲ੍ਹੇ ਤਰਨਤਾਰਨ ਦੇ ਵਿੱਚ ਕੋਈ ਵੀ ਕੰਮ ਹੋਵੇ,
ਤੁਸੀਂ ਨਵਾਂ ਪਿੰਡ ਬਿਲਕੁਲ ਜਿਹੜੇ ਨਾਲ ਜਗਤਪੁਰਾ ਲੱਗਦੇ ਪਿੰਡ ਨੇ।
ਖੇਮਕਰਨ ਕੋਈ ਵੀ ਵਲਟੋਹਾ।
JCB ਦਾ ਵੀਰ ਹੁਣਾਂ ਦੇ ਕੋਲ ਕੰਮ ਆ, ਦੋ JCB ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਵੀਰ ਹੁਣ ਕਿਰਾਏ 'ਤੇ ਜਾਂ ਕੋਈ ਵੀ ਕੰਮ ਕਰਾਉਣਾ ਹੋਵੇ, ਤੁਸੀਂ ਵੀਰ ਹੁਣਾਂ ਦੇ ਨਾਲ ਉਹ ਵੀ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।